ਸੁਜਾਨਪੁਰ ਦੇ ਬੱਚਿਆਂ ਦੇ ਹਸਪਤਾਲ ਵਿੱਚੋਂ ਬੱਚੀ ਚੋਰੀ ਦੀ ਕੋਸ਼ਿਸ਼ ਦਾ ਮਾਮਲਾ ਸਾਹਮਣੇ ਆਇਆ ਹੈ। ਜਾਣਕਾਰੀ ਅਨੁਸਾਰ ਸੁਜਾਨਪੁਰ ਦੇ ਬੱਚਿਆਂ ਦੇ ਹਸਪਤਾਲ ਵਿੱਚ ਇੱਕ ਛੋਟੀ ਬੱਚੀ ਨੂੰ ਲੈ ਕੇ ਪਰਿਵਾਰ ਉਸ ਦਾ ਇਲਾਜ ਕਰਵਾਉਣ ਲਈ ਆਇਆ ਸੀ, ਜਿਸ ਦੌਰਾਨ ਹਸਪਤਾਲ ਵਿੱਚ ਕੁਝ ਲੋਕ ਉਸ ਬੱਚੀ ਨੂੰ ਜ਼ਬਰਦਸਤੀ ਚੁੱਕ ਕੇ ਲੈ ਜਾਂਦੇ ਹਨ। ਬੱਚੀ ਦੇ ਘਰ ਵਾਲਿਆਂ ਵੱਲੋਂ ਉਨ੍ਹਾਂ ਦੀ ਕੋਸ਼ਿਸ਼ ਨੂੰ ਫੇਲ ਕਰ ਦਿੱਤਾ ਜਾਂਦਾ ਹੈ ਅਤੇ ਇਸ ਸਬੰਧੀ ਦੋ ਬੰਦੇ ਵੀ ਫੜ ਕੇ ਪੁਲਿਸ ਵਿੱਚ ਦਿੱਤੇ ਜਾਂਦੇ ਹਨ। ਪੁਲਿਸ ਮੌਕੇ ਤੇ ਪਹੁੰਚ ਕੇ ਜਾਂਚ ਕਰਦੀ ਹੈ। ਪਰਿਵਾਰ ਵਾਲਿਆਂ ਦਾ ਦੋਸ਼ ਹੈ ਕਿ ਹਸਪਤਾਲ ਪ੍ਰਬੰਧਨ ਵੱਲੋਂ ਸੁਰੱਖਿਆ ਦੇ ਪੂਰੇ ਇੰਤਜ਼ਾਮ ਨਾ ਕਰਨ ਦੇ ਚਲਦੇ ਇਹ ਕੰਮ ਹੋਇਆ ਅਤੇ ਉਨ੍ਹਾਂ ਹਸਪਤਾਲ ਖਿਲਾਫ ਰੋਸ ਵੀ ਵਿਅਕਤ ਕੀਤਾ ਹੈ। ਆਓ ਦੇਖਦੇ ਹਾਂ ਪੂਰੀ ਖਬਰ।
ਠੀਕ ਆ, ਸਾਡੀ ਬੇਟੀ ਸੀ, ਉਹ ਉੱਥੋਂ ਨਾ ਉਹ ਲੈ ਗਏ ਨਾ, ਪੰਜ ਚਾਰ ਕੋਈ 20-25 ਜਣੇ ਗਰੋਹ ਸੀ, ਉਹ ਚੁੱਕ ਕੇ ਲੈ ਗਏ। ਤੇ ਉਹ ਡਾਕਟਰ ਸਾਹਿਬ ਨੂੰ ਅਸੀਂ ਬੇਨਤੀ ਕੀਤੀ ਆ, ਡਾਕਟਰ ਸਾਹਿਬ ਨਹੀਂ ਆਂਦੇ। ਤੇ ਭਾਈ ਅਸੀਂ ਤੇ ਇਹ ਕਰਨੇ ਆ, ਇਹਨੂੰ ਹਸਪੀਟਲ ਨੂੰ ਤਾਲਾ ਲੱਗਿਆ ਜਾਏ, ਕਿਉਂਕਿ ਸਾਡੀ ਨਹੀਂ ਮੰਗ ਪੂਰੀ ਹੋਣ ਡਈ। ਡਾਕਟਰ ਸਾਹਿਬ ਆ ਕੇ 2 ਮਿੰਟ ਗੱਲ ਕਰਨਾ, ਸਾਨੂੰ ਪਤਾ ਹੋਏ, ਠੀਕ ਹੈ, ਇਹ ਡਾਕਟਰ ਦੇ ਬਾਅਦ ਚ ਕੁਛ ਵੀ ਹੋ ਸਕਦਾ। ਨਾ ਹੀ ਸਾਨੂੰ ਵੀਡੀਓ ਦੇਣ ਦੇ ਇੱਥੋਂ ਦੀ, ਸਾਨੂੰ ਵੀਡੀਓ ਦੀ ਦੇਣ ਨਾ, ਕੀ ਗੱਲ ਹੋਈ, ਸਾਡੀ ਵੀ ਗਲਤੀ ਹੈ, ਉਹਦੀ ਵੀ ਗਲਤੀ ਹੈ। ਉਹਨਾਂ ਕੁਛ ਨਹੀਂ ਕੀਤਾ ਜੀ। ਉਹ ਡਾਕਟਰ ਸਾਹਿਬ ਨਹੀਂ ਸਾਹਮਣੇ ਆਂਦੇ। ਅਸੀਂ ਹੁਣ ਵੀ ਹੁਣ ਅੰਦਰ ਬਹਿਸ ਬੂਸ ਕੇ ਬਾਹਰ ਆਂਦੇ ਆ, ਡਾਕਟਰ ਸਾਹਿਬ ਨਹੀਂ ਆਂਦੇ। ਅਸੀਂ ਇਹ ਨਹੀਂ ਹੋਇਆ ਤਾਂ ਅਸੀਂ ਰੋਡ ਵੀ ਬੰਦ ਕਰਾਂਗੇ। ਲਾਸਟ ਅਸੀਂ ਰੋਡ ਵੀ ਬੰਦ ਕਰਾਂਗੇ। ਜੇ ਡਾਕਟਰ ਸਾਹਿਬ ਨਹੀਂ ਆਇਆ, ਅਸੀਂ ਲਾਸਟ ਰੋਡ ਬੰਦ ਕਰ ਦਾਂਗੇ।
ਬੱਚੀ ਸੇਫ ਹੈ ਜਿਹੜੀ ਬੱਚੀ ਨੂੰ?
ਹਾਂ, ਬੱਚੀ ਆ ਗਈ ਘਰ। ਅਸੀਂ ਉਹ ਦੋ ਬੰਦੇ ਅਰੈਸਟ ਕਰਾਏ ਸੀ। ਉਹਦੇ ਪਹਿਲੇ ਪੁਲਿਸ ਵਾਲਿਆਂ ਵੀ ਸਾਡੀ ਨਹੀਂ ਸੁਣੀ। ਉਹ ਸਾਡਾ ਬ੍ਰਦਰ ਸੀ ਆਪਣਾ ਵੱਡਾ, ਉਹਦੀ ਨਹੀਂ ਸੁਣੀ। ਪੁਲਿਸ ਵਾਲਿਆਂ ਨੇ ਫੋਨ ਵੀ ਕੀਤੇ, ਇੱਕ ਦੋ ਫੋਨ ਕੀਤੇ, ਨਹੀਂ ਚੁੱਕੇ ਨਾ ਫੋਨ। ਉਹਨਾਂ ਬਾਅਦ ਉਹਨੇ ਜਾ ਕੇ ਖੁਦ ਥਾਣੇ ਜਾ ਕੇ ਰਿਪੋਰਟ ਕੀਤੀ, ਪੁਲਿਸ ਵਾਲੇ ਨਾਲ ਲੈ ਕੇ ਆਇਆ। ਹੁਣ ਡਾਕਟਰ ਸਾਹਿਬ ਦੇ ਸਾਹਮਣੇ ਆਣ ਤੇ ਸਾਡੇ ਨਾਲ ਗੱਲ ਕਰਨ ਤੇ ਠੀਕ ਹੈ ਯਾਰ, ਸਾਡੀ ਗਲਤੀ ਹੈ, ਉਹਦੀ ਗਲਤੀ ਹੈ, ਉਹ ਸਾਡੇ ਨਾਲ ਗੱਲ ਕਰਨ ਆ ਗਏ।
Very shameful, very, very shameful this hospital. हमने 1 घंटे से यहाँ पे हम खड़े हैं, हमने शोर मचाया, वो बिल्कुल बाहर। कितने केयरलेस डॉक्टर है वो हमारे कि देखो, हमने कितने देर से यहाँ खड़े हैं, हमने सिर्फ दो तीन सवाल करने थे उनसे, उन्होंने बिल्कुल सामने नहीं आए। क्यों नहीं आए? डर गए वो?
लाइव टेलीकास्ट चल रहा है, अगर डॉक्टर साहब देख रहे हो, क्या मैसेज है?
डॉक्टर साहब देख रहे होंगे तो हमने उनसे सवाल ही तो करना था। डॉक्टर साहब यहाँ पे क्यों लाइव है? वो हमारे सामने क्यों नहीं आए? वो क्या डरते हैं? वो हमसे सवाल करें, हम भी उनसे करते हैं। उनसे हम दो तीन क्वेश्चन पूछना चाहते हैं। डॉक्टर साहब क्यों नहीं सामने आ रहे? क्या उनको फिर से पेशेंट नहीं चाहिए? उन्होंने आज के बाद मरीजों का इलाज नहीं करना? ये तो हमारी बेटी मिल गई, ये तो गॉड गिफ्ट है। अगर नहीं मिलती तो क्या ये हॉस्पिटल हमें बच्चा दे देता वापस लाके? ये जिम्मेदार था क्या? ये जिम्मेदार था? और सबसे मेन क्वेश्चन ये है कि हम उनसे ये पूछना चाहते हैं कि हम यहाँ पे खड़े थे, उनका कोई भी स्टाफ मेंबर नहीं आया जो हमें सीसीटीवी फुटेज दिखाते, हम देखते।
अभी तक तो सीसीटीवी कैमरे
हम देखते कि क्या क्या है, क्या हुआ क्या, क्योंकि जिसने बच्चा उठाया है उसके साथ और भी कोई था या नहीं, हम देखना चाहते थे कि कैसा सिस्टम था यहाँ पे, उस टाइम का माहौल कैसा था, किस माहौल में हमारा बच्चा वो लेके जा रहा था। डॉक्टर साहब नहीं आए, उनका स्टाफ मेंबर नहीं आया, किसी ने हमारे साथ बात नहीं की। Very, very shameful.
ਕੀ ਜੀ, ਸਾਡੇ ਕੋਲ ਨਾ ਬੱਚੀ, ਮੇਰੀ ਭਤੀਜੀ ਖੋਹ ਕੇ ਮੇਰੇ ਕੋਲ ਨਾ ਹਸਪੀਟਲ ਚ ਲੈ ਗਏ।
ਅੱਛਾ ਜੀ, ਤੇ ਇਹ ਕਿੰਨੇ ਲੋਕ ਸੀਗੇ ਉਹ?
ਮੇਰੇ ਹੁੰਦੇ ਹੋਏ ਤੇ ਦੋ ਸੀ, ਤੇ ਬਾਹਰ ਵਿੱਚੋਂ ਪਤਾ ਲੱਗਾ, ਮੈਂ ਆਪਣੇ ਨਾ ਜੇਠ ਨੂੰ ਦੱਸਿਆ ਤੇ ਉਹਨੇ ਨਾ ਬਾਹਰ ਆਣ ਕੇ ਦੇਖਿਆ, ਉਹ 20-25 ਜਾਣੇ ਸੀਗੇ ਜਾਨੀ ਕੀ।
ਹੁਣ ਉਹ ਕਿੱਥੇ ਆ ਦੋ ਲੋਕ?
ਤੇ ਉਹ ਦੋ ਲੋਕ ਅਸੀਂ ਥਾਣੇ ਆ, ਤੇ ਉਹ ਕਹਿੰਦੇ ਅਸੀਂ 20-25 ਜਾਣੇ ਆ, ਹੁਣ ਉਹ ਬਕੇ ਆ, ਕਹਿੰਦੇ ਅਸੀਂ 20-25 ਜਾਣੇ ਆ।
ਠੀਕ ਹੈ, ਕੀ ਮੰਗ ਕਰਦੇ ਹੋ ਪ੍ਰਸ਼ਾਸਨ ਤੋਂ ਤੁਸੀਂ?
ਵੀ ਉਹਨਾਂ ਨੂੰ ਸਜ਼ਾ ਦਿੱਤੀ ਜਾਵੇ।
ਇਹਨਾਂ ਦੀ ਮੰਗ ਆ ਵੀ ਸਾਡਾ ਬੱਚਾ ਚੱਕਿਆ ਹਸਪੀਟਲ ਦੇ ਵਿੱਚੋਂ ਇਹਨਾਂ ਨੇ ਕਿ ਅਣਜਾਣ ਬੰਦੇ ਨੇ, ਤੇ ਸਾਨੂੰ ਇਹਨਾਂ ਦੀ ਮੰਗ ਆ ਵੀ ਸਾਨੂੰ ਉਹ ਵੀਡੀਓ ਦੋ ਕਲਿੱਪ ਜਿਹੜੀ ਕੈਮਰੇ 'ਚ ਕੈਦ ਹੋਈ ਆ। ਉਹਨੇ ਇਹਨਾਂ ਕੋਲ ਹੈਗੀ, ਉਹ ਕਹਿੰਦੇ ਦੇ ਦੇ ਡਾਕਟਰ ਸਾਹਿਬ ਕਹਿੰਦੇ ਦੇ ਦੇ ਤੁਹਾਨੂੰ।
ਠੀਕ ਹੈ, ਕਿੰਨੇ ਵਜੇ ਦੀ ਗੱਲ ਹੈ?
ਇਹ ਮੈਨੂੰ ਟਾਈਮ ਦਾ ਨਹੀਂ ਪਤਾ, ਸਾਨੂੰ ਫੋਨ ਤੇ ਬਜ ਗਿਆ ਇਤਲਾਹ ਮਿਲੀ ਆ, ਟਾਈਮ ਦਾ ਨਹੀਂ ਮੈਨੂੰ ਪਤਾ।
ਵੀਡੀਓ ਦੇ ਰਹੇ ਆ?
ਦੇ ਰਹੇ, ਵੀਡੀਓ ਦੇ ਰਹੇ।
ਤੇ ਜਿਹੜੇ ਬੰਦੇ ਦੋ ਫੜੇ ਹੈਗੇ, ਉਹਨਾਂ ਨੂੰ ਕੀ ਕਾਰਵਾਈ ਕੀਤੀ ਜਾ ਰਹੀ ਹੈ?
ਨਹੀਂ, ਫਿਰ ਫਿਲਹਾਲ ਥਾਣੇ ਕੰਪਲੇਂਟ ਹੋ ਗਈ ਆ, ਠੀਕ ਹੈ ਨਾ? ਉਹ ਤੋਂ ਬਾਅਦ ਬਣਦੀ ਕਾਨੂੰਨੀ ਕਾਰਵਾਈ ਕੀਤੀ ਜਾਊ ਜਿਹਨਾਂ ਬੱਚਾ ਚੱਕਿਆ, ਠੀਕ ਆ।